ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jand Khalra ਪੇਜ ਨਾਲ। ਭੀਮ ਯੂਥ ਫੈਡਰੇਸ਼ਨ ਪੰਜਾਬ ਦੀ ਸਮੁੱਚੀ ਟੀਮ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਮਰਪਿਤ ਪਿੰਡ ਮੱਦਰ ਵਿਖੇ ਮਜ਼ਦੂਰ ਏਕਤਾ ਯੂਨੀਅਨ ਤੇ ਹਰ ਕੀ ਸੇਵਾ ਸੁਸਾਇਟੀ ਵੱਲੋਂ ਪਿੰਡ ਮੱਦਰ ਵਿਖੇ ਸੰਵਿਧਾਨ ਦਿਵਸ ਮਨਾਇਆ ਗਿਆ, ਜਿਸ ਵਿੱਚ ਬੋਲਦਿਆਂ ਭੀਮ ਯੂਥ ਫੈਡਰੇਸ਼ਨ ਦੇ ਪ੍ਰਧਾਨ ਜਸਪਾਲ ਸਿੰਘ ਖਾਲੜਾ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਬਾਰੇ ਚਾਨਣਾ ਪਾਇਆ ਅਤੇ ਦੱਸਿਆ ਕਿ ਭਾਰਤ ਦੇਸ਼ ਆਜ਼ਾਦ ਹੋਣ ਉਪਰੰਤ ਲੋੜ ਸੀ ਇੱਕ ਸੰਵਿਧਾਨ ਦੀ, ਜਿਸ ਦੀ ਜ਼ਿੰਮੇਵਾਰੀ ਬਾਬਾ ਸਾਹਿਬ ਉੱਪਰ ਆ ਗਈ। ਬਾਬਾ ਸਾਹਿਬ ਜੀ ਨੇ ਬੜੀ ਸੂਝਵਾਨ ਲਿਆਕਤ ਨਾਲ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਵਿੱਚ ਸੰਵਿਧਾਨ ਨੂੰ ਤਿਆਰ ਕੀਤਾ। ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਰਾਸ਼ਟਰਪਤੀ ਸ੍ਰੀ ਰਜਿੰਦਰ ਪ੍ਰਸਾਦ ਜੀ, ਪ੍ਰਧਾਨ ਮੰਤਰੀ ਮਿਸਟਰ ਜਵਾਹਰ ਲਾਲ ਨਹਿਰੂ ਅਤੇ ਸਮੁੱਚੀ ਟੀਮ ਨੂੰ ਸੌਂਪਿਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ। ਹਰ ਕੀ ਸੇਵਾ ਸੁਸਾਇਟੀ ਦੇ ਨੰਨੇ ਨੰਨੇ ਬੱਚਿਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਜੀਵਨੀ ਆਧਾਰਿਤ ਸਕਿੱਟਾਂ ਅਤੇ ਕਵਿਤਾਵਾਂ ਪੇਸ਼ ਕੀਤੀਆਂ। ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਪਣੀਆਂ ਵਿਚਾਰਾਂ ਦੀ ਸਾਂਝ ਪਾਈ। ਉੱਥੇ ਭੀਮ ਯੂਥ ਫੈਡਰੇਸ਼ਨ ਦੇ ਪ੍ਰਧਾਨ ਜਸਪਾਲ ਸਿੰਘ ਖਾਲੜਾ ਵੱਲੋਂ ਜ਼ਿਲ੍ਹਾ ਪੱਧਰ ਤੇ ਨਿਯੁਕਤੀਆਂ ਕੀਤੇ ਨਵੇਂ ਪ੍ਰਧਾਨ ਲਗਾਏ ਗਏ। ਆਖਰ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਲਈ ਮੈਡਲ ਦਿੱਤੇ ਅਤੇ ਆਏ ਗਏ ਮਹਿਮਾਨਾਂ ਨੂੰ ਸਰੋਪਾ ਅਤੇ ਟਰੋਫੀਆਂ ਦੇ ਕੇ ਸਨਮਾਨ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ। ਤੁਸੀਂ ਦੇਖ ਰਹੇ ਹੋ Jand Khalra ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਇਹਨਾਂ ਨੂੰ ਸਨਮਾਨਿਤ ਕਰਨਗੇ ਜੀ ਸਰਦਾਰ ਜਸਪਾਲ ਸਿੰਘ ਜੀ ਖਾਲੜਾ, ਸਰਦਾਰ ਅੰਗਰੇਜ਼ ਸਿੰਘ ਜੀ, ਸਤਨਾਮ ਸਿੰਘ ਜੀ ਜੰਡ ਪੱਤਰਕਾਰ, ਇਹ ਵੀਰ ਕਿਰਪਾਲ ਸਿੰਘ ਯੂਥ ਵਿੰਗ ਦੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਲਾਇਆ ਗਿਆ ਜੀ।
ਉਹ ਸਾਏ ਨੇ।
ਸਰਦਾਰ ਸਤਨਾਮ ਸਿੰਘ ਜੀ ਜੰਡ ਨੂੰ ਔਰ ਵੀਰ ਕਿਰਪਾਲ ਸਿੰਘ ਜੀ ਮਲੇਸ਼ੀਆ ਐਨ ਆਰ ਆਈ ਵੀਰ, ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਜੀ। ਵੀਰ ਚਾਨਣ ਸਿੰਘ ਜੀ ਸਟੇਜ ਤੇ ਆਉਣਗੇ ਜੀ, ਪੱਤਰਕਾਰ ਵੀਰ ਅਲਗੋਂ ਖੁਰਦ ਤੋਂ ਸਰਦਾਰ ਜੀ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਔਰ ਉਹਨਾਂ ਦੇ ਨਾਲ ਰਾਜਗੁਰੂ ਸੁਖਦੇਵ ਜੀ, ਸ਼ਹੀਦ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ ਔਰ ਚੰਦਰ ਸ਼ੇਖਰ ਆਜ਼ਾਦ ਜੀ, ਅਨੇਕਾਂ ਹੀ ਸੂਰਬੀਰ ਯੋਧਿਆਂ ਨੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣਾ ਵੱਡਾ ਯੋਗਦਾਨ ਪਾਇਆ। ਉੱਥੇ ਹੀ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਵੀ ਇੱਕ ਬਹੁਤ ਵੱਡਾ ਯੋਗਦਾਨ ਪਾਇਆ। ਜਦੋਂ ਸਾਡੇ ਦੇਸ਼ ਦੇ ਵਿੱਚੋਂ ਗੋਰੇ ਚਲੇ ਗਏ, ਉਸ ਵਕਤ ਸਾਡੇ ਦੇਸ਼ ਨੂੰ ਲੋੜ ਸੀ ਸੰਵਿਧਾਨ ਦੀ, ਕਾਨੂੰਨ ਦੀ, ਜਿਨ੍ਹਾਂ ਨੂੰ ਲੈ ਕੇ ਅੱਗੇ ਸਾਡਾ ਦੇਸ਼ ਚੱਲਣਾ ਸੀ। ਉਸ ਵਕਤ ਉਹ ਜ਼ਿੰਮੇਵਾਰੀ ਜਿਹੜੀ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਉੱਪਰ ਆਣ ਟਿਕੀ।
ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਇਹ ਸੰਵਿਧਾਨ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਇਸ ਸੰਵਿਧਾਨ ਨੂੰ ਤਿਆਰ ਕੀਤਾ ਔਰ ਹੈਂਡਓਵਰ ਕੀਤਾ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋ ਗਿਆ ਸੀ ਔਰ ਪੱਚੀ ਨਵੰਬਰ ਉੱਨੀ ਸੌ ਉਣੰਜਾ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਇਹ ਸੰਵਿਧਾਨ ਤਿਆਰ ਕੀਤਾ, ਕੰਪਲੀਟ ਕੀਤਾ ਔਰ ਸਾਡੇ ਉਸ ਵਕਤ ਦੇ ਰਾਸ਼ਟਰਪਤੀ ਸ਼੍ਰੀ ਰਜਿੰਦਰ ਪ੍ਰਸਾਦ ਜੀ ਔਰ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਔਰ ਸਾਡੇ ਗਵਰਨਰ ਪਟੇਲ ਸਾਹਿਬ ਜੀ ਔਰ ਬਾਕੀ ਉਹਨਾਂ ਦੀ ਸਾਰੀ ਟੀਮ ਨੂੰ ਸੌਂਪਿਆ। ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਜਿਹੜਾ ਇਹ ਸੰਵਿਧਾਨ ਆ ਭਾਰਤ ਦੇਸ਼ ਵਿੱਚ ਲਾਗੂ ਹੋ ਗਿਆ। ਔਰ ਕਿ ਸੰਵਿਧਾਨ ਬਣਨ ਤੋਂ ਪਹਿਲਾਂ, ਸਾਡਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕੀ ਚੱਲਦਾ ਸੀ? ਇੱਕ ਮੰਨੂ ਸਿਮਰਤੀ ਚੱਲਦੀ ਸੀ। ਮੰਨੂ ਸਿਮਰਤੀ ਦੇ ਵਿੱਚ ਬਹੁਤ ਹੀ ਕੂੜ ਸੀ ਔਰ ਵਿਚਾਰ ਘਟੀਆ ਸਨ, ਊਚ ਨੀਚ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ, ਜਿਸ ਦੇ ਕਾਰਨ ਆਮ ਵਰਗ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ ਔਰ ਗੁਰਦੁਆਰਿਆਂ ਮੰਦਰਾਂ ਦੇ ਵਿੱਚ ਵੜਨ ਦਾ ਅਧਿਕਾਰ ਨਹੀਂ ਸੀ। ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਹੈ, ਉਹਨਾਂ ਨੂੰ ਸੋਹਣੇ ਕੱਪੜੇ ਗਹਿਣਾ ਪਾਉਣ ਦਾ ਕੋਈ ਅਧਿਕਾਰ ਨਹੀਂ ਸੀ। ਉਸ ਵੇਲੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਡਾ ਸਾਡੇ ਵਾਸਤੇ ਜੰਗ ਲੜੀ, ਉਸ ਮਨੂਵਾਦੀ ਤਾਕਤਾਂ ਨੂੰ ਮੂੰਹ ਤੋੜਵੇਂ ਜਵਾਬ ਦਿੱਤੇ ਔਰ ਜੋ ਲੋਕ ਸ਼ੋਸ਼ਿਤ ਸਨ, ਪੀੜਤ ਸਨ, ਉਹਨਾਂ ਲੋਕਾਂ ਨੂੰ ਅਧਿਕਾਰ ਲੈ ਕੇ ਦਿੱਤੇ ਔਰ ਪੜ੍ਹਨ ਲਿਖਣ ਦੇ ਅਧਿਕਾਰ ਲੈ ਕੇ ਦਿੱਤੇ। ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਜੋ ਸਾਡੇ ਸਮਾਜ ਦੇ ਲੋਕ ਅੱਜ ਪੜ੍ਹਾਈ ਵੱਲ ਧਿਆਨ ਨਾ ਕਰ ਰਹੇ, ਕਦੀ ਸਮਾਂ ਸੀ ਇਹਨਾਂ ਲੋਕਾਂ ਨੂੰ ਪੜ੍ਹਨ ਲਿਖਣ ਨਹੀਂ ਸੀ ਦਿੱਤਾ ਜਾਂਦਾ ਔਰ ਧੱਕੇ ਮਾਰ ਕੇ ਸਕੂਲਾਂ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਸੀ, ਜਿਹੜਾ ਸਮਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਨਾਲ ਵੀ ਵਿਚਰਿਆ। ਇੱਕ ਦਿਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪਿਤਾ ਜੀ ਸੂਬੇਦਾਰ ਰਾਮ ਜੀ ਸਕਪਾਲ ਇੱਕ ਅੰਗਰੇਜ਼ ਅਫਸਰ ਦੇ ਨਾਲ ਬੈਠੇ ਆ ਤੇ ਉਹਨਾਂ ਨੇ ਗੱਲ ਕੀਤੀ ਕਿ ਤੁਸੀਂ ਸਾਡੇ ਦੇਸ਼ ਦੇ ਉੱਤੇ ਰਾਜ ਕਿਵੇਂ ਕੀਤਾ? ਉਹਨਾਂ ਨੇ ਇਹ ਨਹੀਂ ਦੱਸਿਆ ਕਿ ਅਸੀਂ ਤੁਹਾਡੇ ਦੇਸ਼ ਦੇ ਉੱਤੇ ਰਾਜ ਕਿਵੇਂ ਕੀਤਾ, ਪਰ ਉਹਨਾਂ ਨੇ ਕਿਹਾ ਤੁਹਾਡਾ ਬੱਚਾ ਕੋਈ ਹੈ? ਉਹਨਾਂ ਆਖਿਆ ਹੈਗਾ ਜੀ ਮੇਰਾ ਬੱਚਾ। ਕਹਿੰਦਾ ਵੀ ਉਹਨੂੰ ਸਕੂਲੇ ਪਾਇਆ, ਪੜ੍ਹਨ ਜਾਂਦਾ? ਉਹਨੇ ਆਪਣੀ ਦੱਸੀ ਦੁਰਦਸ਼ਾ ਵੀ ਸਾਡੇ ਸਮਾਜ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ। ਉਹਨਾਂ ਨੇ ਆਪਣੇ ਕੋਲੋਂ ਇੱਕ ਲੈਟਰ ਲੈ ਕੇ ਦਿੱਤੀ ਔਰ ਉਹਨਾਂ ਨੇ ਕਿਹਾ ਵੀ ਆਪਣੇ ਬੱਚੇ ਨੂੰ ਪੜ੍ਹਨ ਵਾਸਤੇ ਸਕੂਲ ਭੇਜੋ। ਸੂਬੇਦਾਰ ਰਾਮ ਜੀ ਸਕਪਾਲ ਉਸ ਵੇਲੇ ਦੇ ਟੀਚਰ ਕੋਲ ਗਏ। ਪਹਿਲਾਂ ਉਹਨਾਂ ਨਾ ਨੁੱਕਰ ਕੀਤੀ, ਪਰ ਜਦੋਂ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਸਵੀਕਾਰ ਕਰ ਲਿਆ ਕਿ ਤੁਹਾਡਾ ਬੱਚਾ ਸਕੂਲ ਦੇ ਵਿੱਚ ਪੜ੍ਹ ਲਿਖ ਸਕੇਗਾ, ਪਰ ਕੁਝ ਸ਼ਰਤਾਂ ਰੱਖ ਦਿੱਤੀਆਂ ਕਿ ਜਿਸ ਤਰ੍ਹਾਂ ਸਕੂਲ ਤੋਂ ਬਾਹਰ ਬਹਿਣਾ, ਭਾਵੇਂ ਧੁੱਪ ਹੋਵੇ, ਭਾਵੇਂ ਛਾਂ ਹੋਵੇ, ਪਾਣੀ ਜਿਹੜਾ ਉਹ ਤੁਸੀਂ ਨਾਲੀ ਚੋਂ ਪੀਣਾ ਆ, ਘੜੇ ਚੋਂ ਪਾਣੀ ਨਹੀਂ ਪੀ ਸਕਦੇ। ਇਸ ਤਰ੍ਹਾਂ ਦੀਆਂ ਕਾਫੀ ਸ਼ਰਤਾਂ ਲਾ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਪੜ੍ਹਨ ਦਾ ਮੌਕਾ ਮਿਲਿਆ। ਸੂਬੇਦਾਰ ਰਾਮ ਜੀ ਨੇ, ਸੁਖਪਾਲ ਨੇ ਸੋਚਿਆ ਕਿ ਕਿੱਥੇ ਸਾਡੇ ਸਮਾਜ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ, ਪਰ ਜੇ ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਮਿਲ ਰਿਹਾ ਹੈ ਤੇ ਕੋਈ ਗੱਲ ਨਹੀਂ, ਅਸੀਂ ਜਿਸ ਤਰ੍ਹਾਂ ਵੀ ਹੋਵੇ ਪੜ੍ਹਾਂਗੇ। ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਪੜ੍ਹਨ ਲਿਖਣ ਵਾਸਤੇ ਉੱਥੇ ਦਾਖਲਾ ਦੇ ਦਿੱਤਾ। ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵਿੱਚ ਇੰਨਾ ਟੈਲੈਂਟ ਸੀ, ਜੋ ਬੱਚੇ ਅੰਦਰ ਬੈਠ ਕੇ ਨਹੀਂ ਸੀ ਪੜ੍ਹ ਸਕਦੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਹਰ ਬੈਠ ਕੇ ਪੜ੍ਹਦੇ ਸਨ। ਇੱਕ ਵਾਰੀ ਇੱਕ ਇਹੋ ਜਿਹਾ ਸਵਾਲ ਆਇਆ ਕਿ ਅੰਦਰ ਬੈਠੇ ਬੱਚਿਆਂ ਨੂੰ ਉਹ ਸਵਾਲ ਜਿਹੜਾ ਕੱਢਣਾ ਨਹੀਂ ਆਇਆ, ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਹੱਥ ਖੜਾ ਕੀਤਾ ਕਿ ਸਰ, ਮੈਨੂੰ ਇਜਾਜ਼ਤ ਹੋਵੇ ਤੇ ਮੈਂ ਉਹ ਇਹ ਸਵਾਲ ਜਿਹੜਾ ਹੱਲ ਕਰ ਸਕਦਾ। ਔਰ ਉਹਨੇ ਇਹਨੂੰ ਸੱਦਿਆ। ਉਸ ਵੇਲੇ ਦੇ ਬੱਚਿਆਂ ਨੇ ਕਿਹਾ ਕਿ ਸਾਨੂੰ ਸਾਡੀਆਂ ਰੋਟੀਆਂ ਭਿੱਟੀਆਂ ਨਾ ਜਾਣ ਕਿਤੇ, ਸਾਨੂੰ ਰੋਟੀਆਂ ਪਾਸੇ ਕਰ ਲੈਣ ਦਿਓ ਬਲੈਕ ਬੋਰਡ ਦੇ ਨਾਲੋਂ। ਔਰ ਉਸ ਵਕਤ ਫਿਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਆਪਣਾ ਟੈਲੈਂਟ ਵਿਖਾਇਆ ਤੇ ਉਸ ਉਸ ਸਵਾਲ ਨੂੰ ਕੱਢਿਆ। ਇਸ ਵਾਸਤੇ ਸਤਿਕਾਰਯੋਗ ਸਾਥੀਓ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਵਾਸਤੇ ਬੜੇ ਵੱਡੇ ਵੱਡੇ ਸੰਘਰਸ਼ ਕਸ਼ਟ ਸਹੇ ਨੇ ਤੇ ਆਪਾਂ ਨੂੰ ਹੁਣ ਚਾਹੀਦਾ ਆ ਕਿ ਜੇ ਅੱਜ ਸਾਨੂੰ ਮੌਕਾ ਮਿਲਿਆ, ਮੈਂ ਸਭ ਤੋਂ ਵੱਧ ਬੇਨਤੀ ਕਰਾਂਗਾ ਭੈਣਾਂ ਨੂੰ ਕਿ ਭੈਣੋ, ਜੇ ਅੱਜ ਮੌਕਾ ਮਿਲਿਆ ਤੇ ਆਪਣੇ ਬੱਚਿਆਂ ਨੂੰ ਸੋਹਣਾ ਸਵਾਰ ਕੇ ਸਕੂਲ ਭੇਜਿਆ ਕਰੋ, ਜਿਨ੍ਹਾਂ ਦੇ ਕਾਰਨ ਤੁਹਾਡੇ ਬੱਚੇ ਪੜ੍ਹ ਲਿਖ ਕੇ ਅਫਸਰ ਬਣਨਗੇ। ਜੇ ਤੁਹਾਡੇ ਬੱਚੇ ਪੜ੍ਹ ਲਿਖ ਕੇ ਅਫਸਰ ਬਣਨਗੇ ਤੇ ਤੁਹਾਡੇ ਘਰਾਂ ਦੇ ਵਿੱਚੋਂ ਗਰੀਬੀਆਂ ਦੂਰ ਹੋ ਜਾਣਗੀਆਂ, ਤੁਹਾਡੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ, ਤੁਹਾਨੂੰ ਕਿਸੇ ਦੇ ਗੁਲਾਮ ਨਹੀਂ ਹੋਣਾ ਪਊਗਾ। ਇਸ ਵਾਸਤੇ ਮੇਰੀ ਬੇਨਤੀ ਆ ਕਿ ਸਾਰੇ ਭੈਣਾਂ ਭਰਾਵਾਂ ਨੂੰ ਕਿ ਆਪਣੇ ਬੱਚਿਆਂ ਨੂੰ ਪੜ੍ਹਨ।
ਔਰ ਸੰਘਰਸ਼ ਤੋਂ ਬਿਨਾਂ ਕੁਝ ਵੀ ਇਸ ਸੰਸਾਰ ਦੇ ਵਿੱਚ ਨਹੀਂ ਮਿਲਦਾ। ਸੰਘਰਸ਼ ਕਰਨਾ ਬਹੁਤ ਜ਼ਰੂਰੀ ਆ ਔਰ ਭੀਮ ਯੂਥ ਫੈਡਰੇਸ਼ਨ ਦਾ ਇਹ ਸੰਘਰਸ਼ ਆ। ਜੇ ਅਸੀਂ ਸੰਘਰਸ਼ ਦੇ ਵਿੱਚ ਇਸ ਵੇਲੇ ਲੰਘ ਰਹੇ ਆ, ਸੰਘਰਸ਼ ਦੇ ਦਿਨ ਆ। ਵੀਰ ਜੀ ਨੇ ਗੱਲ ਕੀਤੀ ਆ ਬਾਰਡਰ ਏਰੀਏ ਦੀ, ਬਾਰਡਰ ਬੈਲਟ ਦੀ। ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਚੌਦਾਂ ਅਪ੍ਰੈਲ ਨੂੰ ਮਨਾਇਆ ਸੀ ਦੋ ਹਜ਼ਾਰ ਪੱਚੀ ਦੇ ਵਿੱਚ।
ਇਲਾਕੇ ਨੂੰ, ਇਲਾਕੇ ਦੇ ਵਿੱਚ ਦੂਰੋਂ ਦੂਰੋਂ ਪਹੁੰਚੇ ਹੋਏ ਸਤਿਕਾਰਯੋਗ ਸਾਡੇ ਭਾਈਚਾਰੇ ਨਾਲ ਸੰਬੰਧਿਤ, ਔਰ ਮੈਂ ਸਭ ਤੋਂ ਪਹਿਲਾਂ ਤੇ ਇਲਾਕੇ ਨੂੰ, ਆਪਣੇ ਭਾਈਚਾਰੇ ਨੂੰ ਅੱਜ ਦਾ ਜਿਹੜਾ ਸੰਵਿਧਾਨ ਦਿਵਸ ਆ, ਇਹਦੇ ਤੇ ਸਭ ਨੂੰ ਵਧਾਈ ਦੇਣਾ ਹੈ। ਔਰ ਮੈਂ ਸਰਦਾਰ ਜਸਪਾਲ ਸਿੰਘ ਖਾਲੜਾ ਤੇ ਯੂਥ ਭੀਮ ਫੈਡਰੇਸ਼ਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਸਲਾਹੁਣਯੋਗ ਹੈ ਕਿ ਇਲਾਕੇ ਦਾ ਇੱਕ ਇਹੋ ਜਿਹਾ ਪ੍ਰੋਗਰਾਮ।
ਮੈਨੂੰ ਨਾਂ ਦਾ ਨਹੀਂ ਪਤਾ, ਸਰਦਾਰ ਅੰਗਰੇਜ਼ ਸਿੰਘ।
ਮੈਨੂੰ ਵੀਰਾਂ ਨੇ ਦੱਸਿਆ ਕਿ ਉਹਨਾਂ ਨੇ ਬੜਾ ਸੋਹਣਾ ਇੱਥੇ ਉਪਰਾਲਾ ਕੀਤਾ ਹੈ। ਇੱਕ ਮੈਂ ਹਰ ਇੱਕ ਪਿੰਡਾਂ ਵਿੱਚ ਜਾਂਦਾ, ਹਰ ਪਿੰਡਾਂ ਵਿੱਚ ਵਿਚਰਦਾ ਹਾਂ ਤੇ ਉਹ ਆਪਣੀ ਡਿਊਟੀ ਕਰਨ ਤੋਂ ਬਾਅਦ ਜਿਹੜਾ ਇੱਥੇ ਬੱਚਿਆਂ ਨੂੰ ਇੱਕ ਪੜ੍ਹਾਈ ਤੌਰ ਤੇ ਇੱਥੇ ਜਿਹੜਾ ਟਿਊਸ਼ਨ ਕਰਾ ਰਹੇ ਆ ਫ੍ਰੀ ਵਿੱਚ, ਤੇ ਸਲੂਟ ਹੈ ਇੱਥੇ ਦੇ ਵੀਰਾਂ ਨੂੰ। ਤੇ ਆਓ ਪਹਿਲਾਂ ਆਪਾਂ ਧੰਨ ਧੰਨ ਸ੍ਰੀ ਗੁਰੂ ਮਹਾਰਾਜ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਕਹਿਣਾ ਤੇ ਆਪਾਂ ਬਹੁਤ ਕੁਝ ਚਾਹੁੰਦੇ ਹਾਂ।
ਵੋਟ ਦਾ ਹੱਕ ਦਿਵਾਇਆ ਗਿਆ, ਪੜ੍ਹਨ ਦਾ ਅਧਿਕਾਰ ਦਿਵਾਇਆ ਗਿਆ, ਜਿਸ ਦੇ ਨਾਲ ਅਸੀਂ ਅੱਜ ਸਮਾਜ ਵਿੱਚ ਉੱਚੇ ਹੋ ਕੇ ਫਿਰ ਰਹੇ ਹਾਂ। ਸੰਵਿਧਾਨ ਦਾ ਸਦਕਾ ਹੀ ਸਾਡੇ ਲੋਕ ਪੜ੍ਹ ਪੜ੍ਹ ਲਿਖ ਗਏ ਹਨ। ਜੇ ਸੰਵਿਧਾਨ ਨਾ ਹੁੰਦਾ ਤੇ ਇਹਨਾਂ ਕੋਲ ਵਿੱਦਿਆ ਵੀ ਨਹੀਂ ਸੀ ਹੋਣੀ। ਜੇ ਸੰਵਿਧਾਨ ਨਾ ਹੁੰਦਾ ਤੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਅੱਜ ਸਾਡੇ ਬੰਦੇ ਬਿਰਾਜਮਾਨ ਨਾ ਹੁੰਦੇ। ਜੇ ਸੰਵਿਧਾਨ ਨਾ ਹੁੰਦਾ ਤੇ ਵੱਡੇ ਵੱਡੇ ਸਿਆਸੀ ਲੀਡਰ ਨਹੀਂ ਸੀ ਬਣਨੇ ਸਾਡੇ, ਕਿਉਂਕਿ ਅੱਜ ਵੀ ਤੁਸੀਂ ਵੇਖਦੇ ਹੋ ਕਿ ਜਦੋਂ ਕਿਸੇ ਸਕੂਲ ਦੇ ਵਿੱਚ ਕੋਈ ਹੈਡਮਾਸਟਰ ਪ੍ਰਿੰਸੀਪਲ ਬਣ ਜਾਂਦਾ, ਹੈਡਮਾਸਟਰ ਬਣ ਜਾਂਦਾ, ਜਾਂ ਕੋਈ ਬੀਡੀਓ ਆ ਜਾਂਦਾ, ਜਾਂ ਐਸਡੀਓ ਲੱਗ ਜਾਂਦਾ, ਜਾਂ ਡੀਸੀ ਲੱਗ ਜਾਂਦਾ, ਜਾਂ ਤਹਿਸੀਲਦਾਰ ਲੱਗ ਜਾਂਦਾ ਹੈ, ਤਾਂ ਅਜੇ ਵੀ ਉਹਨੂੰ ਘਿਰਣਾ ਦੀ ਨਜ਼ਰ ਨਾਲ ਵੇਖਿਆ ਜਾਂਦਾ ਕਿ ਇਹ ਛੋਟੀ ਜਾਤ ਦਾ, ਉਸੇ ਲੋਕ ਵੈਰ ਪੈ ਜਾਂਦੇ ਆ। ਕਿ